ਜੀ, ਅਸੀਂ ਕੱਲ੍ਹ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਨਗਰ ਕੌਂਸਲ ਦੇ ਵਿੱਚ, ਜਿੰਨੇ ਸੈਨੀਟੇਸ਼ਨ ਸ਼ਾਖਾ ਦੇ ਵਿੱਚ ਕਰਮਚਾਰੀ ਸਨ, ਅਧਿਕਾਰੀ ਸਨ, ਇਸ ਤੋਂ ਇਲਾਵਾ ਦਫ਼ਤਰ ਦਾ ਜਿਹੜਾ ਸਟਾਫ ਸੀ, ਉਸ ਵਿੱਚ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼ਹਿਰ ਦੇ ਅੰਦਰ ਜਿੰਨਾ ਸੀਵਰ ਸਿਸਟਮ ਜਿਹੜਾ ਜਾਮ ਹੋ ਰਿਹਾ, ਉਹਦਾ ਜਿਹੜਾ ਮੁੱਖ ਕਾਰਨ ਆ ਉਹ ਪਲਾਸਟਿਕ ਕੈਰੀ ਬੈਗ ਆ। ਜੋ ਕੱਲ੍ਹ ਅਸੀਂ ਫੈਸਲਾ ਕੀਤਾ ਸੀ, ਉਸ ਫੈਸਲੇ ਮੁਤਾਬਕ ਅੱਜ ਅਸੀਂ 12 ਟੀਮਾਂ ਨੂੰ ਬਾਹਰ ਫੀਲਡ ਦੇ ਵਿੱਚ ਤੋਰ ਦਿੱਤਾ। ਸਵੇਰੇ ਅਸੀਂ ਅਰਲੀ ਮਾਰਨਿੰਗ ਪਹਿਲਾਂ ਵੈਜੀਟੇਬਲ ਮਾਰਕੀਟ ਦੇ ਵਿੱਚ ਰੇਡ ਕੀਤਾ, ਉੱਥੇ ਅਪਰੋਕਸੀਮੇਟ 5 ਕੁਇੰਟਲ ਜਿਹੜਾ ਆ ਪੋਲੀਥੀਨ ਜਿਹੜਾ ਅਸੀਂ ਕਵਰ ਕੀਤਾ। ਬਾਅਦ ਦੁਪਹਿਰ ਅਸੀਂ ਟੀਮਾਂ ਜਿਹੜੀਆਂ ਅੱਜ ਅਸੀਂ ਜਿਹੜੀਆਂ ਬਾਜ਼ਾਰਾਂ 'ਚ ਤੋਰੀਆਂ, ਅਸੀਂ ਹਰ ਦੁਕਾਨਦਾਰ ਤੱਕ ਅਪਰੋਚ ਕੀਤੀ ਆ ਕਿ ਆਪਣਾ ਜਿਹੜਾ ਪਲਾਸਟਿਕ ਕੈਰੀ ਬੈਗ ਆ, ਇਹਦੀ ਵਰਤੋਂ ਨਾ ਕਰੋ। ਸਾਡੀ ਮਨਸ਼ਾ ਕਿਸੇ ਦੁਕਾਨਦਾਰ, ਕਿਸੇ ਘਰ ਦੇ ਮਾਲਕ ਨੂੰ ਕੋਈ ਪਰੇਸ਼ਾਨ ਕਰਨਾ ਨਹੀਂ ਆ। ਅਸੀਂ ਚਾਹੁੰਦੇ ਆ ਵੀ ਸਾਡਾ ਸੀਵਰ ਸਿਸਟਮ ਵਧੀਆ ਹੋਵੇ, ਸਾਡਾ ਸ਼ਹਿਰ ਸਾਫ਼ ਸੁਥਰਾ ਹੋਵੇ ਤੇ ਅਸੀਂ ਜਿਹੜਾ ਕੂੜਾ ਸਾਡੇ ਕੋਲ ਆਉਂਦਾ ਉਹਨੂੰ ਅਸੀਂ ਸੈਗਰੀਗੇਟ ਪ੍ਰੋਪਰ ਤਰੀਕੇ ਨਾਲ ਕਰ ਸਕੀਏ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਨਗਰ ਕੌਂਸਲ ਗੁਰਦਾਸਪੁਰ ਦੇ ਵਿੱਚ ਤਿੰਨ ਐਮਆਰਐਫ ਸ਼ੈੱਡਾਂ ਹੈ, ਅਪਰੋਕਸੀਮੇਟ 127 ਪਿਟਸ ਨੇ, ਪਰ ਸਾਡੇ 156 ਕਰਮਚਾਰੀ ਜਿਹੜੇ ਡੋਰ ਟੂ ਡੋਰ ਕਲੈਕਸ਼ਨ ਤੇ, ਜਿਹੜੇ ਘਰ ਟੂ ਘਰ, ਗਲੀ ਟੂ ਗਲੀ, ਮਾਰਕੀਟ ਟੂ ਮਾਰਕੀਟ ਤੇ ਹਰ ਜਗ੍ਹਾ ਦੇ ਉੱਤੇ, ਯੂਨਿਟ ਦੇ ਉੱਤੇ ਆਪਣੀ ਅਪਰੋਚ ਕਰਦੇ ਆ। ਪਰ ਇੰਨਾ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਕੂੜਾ ਜਿਹੜਾ ਹੈ ਉਹ ਫਿਰ ਮਿਕਸ ਆ ਰਿਹਾ ਸੀ। ਜਦੋਂ ਉਹਦੇ ਐਂਡ ਤੱਕ ਅਸੀਂ ਪਹੁੰਚੇ, ਉੱਤੇ ਦੌਰਾਨ ਸਾਨੂੰ ਇਹ ਪਤਾ ਲੱਗਾ ਵੀ ਮੇਨ ਰੀਜ਼ਨ ਜਿਹੜਾ ਹੈ ਉਹ ਪਲਾਸਟਿਕ ਦਾ ਲਿਫਾਫਾ ਹੈ, ਜਿਹਦੇ ਕਾਰਨ ਕਰਕੇ ਸਾਡਾ ਕੂੜਾ ਪੂਰੀ ਤਰ੍ਹਾਂ ਸੈਗਰੀਗੇਟ ਨਹੀਂ ਹੋ ਪਾ ਰਿਹਾ। ਇਨ ਬਿਟਵੀਨ ਹੁਣ ਅਸੀਂ ਇਹੋ ਹੀ ਫੈਸਲਾ ਕੀਤਾ ਵੀ ਜਿਸ ਘਰ ਦੇ ਵਿੱਚ, ਹਰ ਘਰ ਦੇ ਅਸੀਂ ਅਪਰੋਚ ਇਹੋ ਕਰਨੀ ਆ ਵੀ ਸਾਨੂੰ ਕੂੜਾ ਜਿਹੜਾ ਉਹ ਅਲੱਗ-ਅਲੱਗ ਦਿੱਤਾ ਜਾਵੇ, ਗਿੱਲਾ ਕੂੜਾ ਅਲੱਗ ਦਿਓ ਤੇ ਸੁੱਕਾ ਕੂੜਾ ਅਲੱਗ ਦਿਓ, ਤਾਂ ਜੇ ਉਹ ਘਰ ਤੋਂ ਹੀ ਸੈਗਰੀਗੇਟ ਹੋ ਕੇ, ਘਰ ਤੋਂ ਹੀ ਸੈਗਰੀਗੇਟ ਹੋ ਕੇ ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਦਾ ਕਰ ਸਕੀਏ। ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ, ਇਹਨੂੰ ਵੇਸਟ ਨੂੰ, ਸਾਡਾ ਵੇਸਟ ਪਿਕਰ ਲਿਆਉਂਦਾ ਆ, ਉਹਨੂੰ ਅਸੀਂ ਲਿਆ ਕੇ ਐਮਆਰਐਫ ਸ਼ੈੱਡ ਤੇ ਰੱਖਦੇ ਆ, ਉੱਥੇ ਅਸੀਂ ਇਸ ਚੀਜ਼ ਨੂੰ 3R ਦਾ ਰੂਪ ਦਿੰਦੇ ਆ।
ਲੋਕਾਂ ਨੂੰ ਕੀ ਅਪੀਲ ਕਰਨਾ?
ਲੋਕਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਸਾਨੂੰ ਨਗਰ ਕੌਂਸਲ ਨੂੰ ਸਹਿਯੋਗ ਕਰੋ, ਕਿਉਂਕਿ ਅਸੀਂ ਵਾਤਾਵਰਨ ਸਾਫ਼ ਸੁਥਰਾ ਚਾਹੁੰਦੇ ਹਾਂ, ਅਸੀਂ ਸਾਫ਼ ਪਸੰਦ ਜਿਹੜਾ ਸ਼ਹਿਰ ਚਾਹੁੰਦੇ ਹਾਂ, ਤੁਸੀਂ ਵੀ ਸਾਨੂੰ ਸਹਿਯੋਗ ਦਿਓ।
ਜੇ ਨਹੀਂ ਕਰਦੇ ਤਾਂ ਫਿਰ ਕੀ ਕਰਦੇ?
ਵੇਖੋ, ਜਿਹੜਾ ਬੰਦਾ ਨਗਰ ਕੌਂਸਲ ਵੱਲੋਂ ਜਾਰੀ ਵਾਰ-ਵਾਰ ਲੋਕ ਹਿੱਤ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੇ ਵੱਲੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ, ਜੇ ਉਹਦੇ ਵਿੱਚ ਫੇਰ ਵੀ ਬੰਦਾ ਨਹੀਂ ਸਾਨੂੰ ਸਹਿਯੋਗ ਦਿੰਦਾ, ਤੇ ਫਿਰ ਜੋ ਐਕਟ ਦੇ ਵਿੱਚ ਪ੍ਰੋਵੀਜ਼ਨ ਆ, ਐਕਟ ਦੇ ਵਿੱਚ ਪ੍ਰੋਵੀਜ਼ਨ ਆ ਵੀ ਉਸ ਬੰਦੇ ਨੂੰ ਪੈਨਲਟੀ ਜਿਹੜੀ ਆ ਨਾਟ ਲੈਸ ਦੈਨ 5000, ਤੇ ਉਹ ਫਿਰ ਜਿਹੜੀ ਪ੍ਰੋਵੀਜ਼ਨ ਮੁਤਾਬਕ ਚੱਲ ਕੇ ਜੇ ਕੰਟੀਨਿਊਡ ਅਫੈਂਸ ਕਰੂਗਾ ਤੇ ਫਿਰ ਉਦੋਂ ਜਿਹੜਾ ਅਸੀਂ ਉਸ ਦਾ ਕੋਰਟ ਦੇ ਵਿੱਚ ਕੇਸ, ਜਿਹੜੀ ਕੰਪਲੇਂਟ ਫਾਈਲ ਜਿਹੜੀ ਕਰਾਂਗੇ।
ਹੋਰ ਕਿਹੜੇ ਕਿਹੜੇ ਏਰੀਏ ਵਿੱਚ ਗੁਰਦਾਸਪੁਰ ਤੋਂ ਇਲਾਵਾ ਕਿਹੜੇ ਮੁਹਿੰਮ ਚੱਲ ਰਹੀ ਹੈ?
ਵੇਖੋ ਜੀ, ਮੇਰੇ ਸ਼ਹਿਰ ਦੇ ਵਿੱਚ ਅਸੀਂ ਗੁਰਦਾਸਪੁਰ ਦੇ ਵਿੱਚ ਆਪਣੀ ਨਗਰ ਕੌਂਸਲ ਸ਼ੁਰੂ ਕਰ ਦਿੱਤੀ ਆ ਤੇ ਬਹੁਤ ਵਧੀਆ, ਸਾਨੂੰ ਲੋਕਾਂ ਦਾ ਵੀ ਹੁੰਗਾਰਾ ਬਹੁਤ ਵਧੀਆ, ਸਾਨੂੰ ਸਭ ਤੋਂ ਵਧੀਆ ਹੁੰਗਾਰਾ ਤੇ ਤੁਹਾਡਾ ਪ੍ਰੈਸ ਦਾ ਮਿਲ ਰਿਹਾ, ਜਿਹੜੇ ਸਾਡੇ ਤੱਕ ਅਪਰੋਚ ਕਰ ਰਹੇ ਆ। ਤੇ ਜਦੋਂ ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਰਹੇਗਾ, ਤੁਹਾਨੂੰ ਲੱਗਦਾ ਵੀ ਅਸੀਂ ਪੂਰਾ ਆਪਣਾ ਜਿਹੜਾ ਸ਼ਹਿਰ ਆ, ਉਹਦੇ ਵਿੱਚ ਅਸੀਂ ਇਹ ਕੰਮ ਦੇ ਵਿੱਚ ਸਫਲ ਹੋਵਾਂਗੇ। ਇਹਦੇ ਵਿੱਚ ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਸਹਿਯੋਗ ਕਰ ਰਹੀਆਂ।
ਮਰੀ ਪੈਲਸ।
ਮਤਲਬ ਕੋਈ ਵੀ ਇਦਾਂ ਦਾ ਨਹੀਂ ਵੀ ਜਿਸ ਬੰਦੇ ਨੇ ਸਾਨੂੰ ਕਿਹਾ ਵੀ ਇਹ ਕੰਮ ਜਿਹੜਾ ਤੁਸੀਂ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ। ਸੈਕੰਡ ਦੀ ਹੁਣ ਅਸੀਂ ਤੁਹਾਡੇ ਮਾਧਿਅਮ ਇਹ ਦੱਸਣੇ ਵੀ ਜਿੰਨੇ ਪੈਲਸ ਆ ਸਾਡੇ ਸ਼ਹਿਰ ਦੇ ਵਿੱਚ, ਉਹਨਾਂ ਪੈਲਸਾਂ ਨੂੰ ਅਸੀਂ ਇੱਕ ਲੈਟਰ ਇਸ਼ੂ ਕਰ ਦਿੱਤਾ ਵੀ ਤੁਹਾਡਾ ਬਲਕ ਵੇਸਟ ਜਿਹੜਾ ਉਹਨਾਂ ਦਾ ਕੂੜਾ ਆ, ਉਹਦਾ ਪ੍ਰਬੰਧ ਜਾਂ ਤੇ ਉਹ ਆਪ ਕਰਨ ਜਾਂ ਨਗਰ ਕੌਂਸਲ ਨੂੰ ਜਿਹੜੀ ਆ ਸੈਨੀਟੇਸ਼ਨ ਚਾਰਜ ਜਮ੍ਹਾਂ ਕਰਾਉਣ। ਪਰ ਇਸ ਤੋਂ ਇਲਾਵਾ ਜੇ ਕੋਈ ਉਹਦੇ ਅੰਦਰ ਪਲਾਸਟਿਕ ਦੇ ਥਰਮੋਕੋਲ ਦੀ ਵਰਤੋਂ ਕਰਦਾ ਜਾਂ ਪਲਾਸਟਿਕ ਦੀ ਕੋਈ ਚੀਜ਼ ਦੀ ਇਦਾਂ ਦੀ ਵਰਤੋਂ ਕਰਦਾ ਜਿਹੜੀ ਮਨਾਹੀ ਯੋਗ ਆ, ਜੋ ਕੈਰੀ ਬੈਗ ਐਕਟ ਮੁਤਾਬਕ ਮਨਾਹੀ ਯੋਗ ਆ, ਤੇ ਉਹਦੇ ਖਿਲਾਫ ਜਿਹੜੀ ਆ ਮੌਕੇ ਤੇ ਚਲਾਨ ਵੀ ਹੋਊਗਾ ਤੇ ਮੌਕੇ ਦੇ ਉੱਤੇ ਜੇ ਅਸੀਂ ਕੋਰਟ ਦੇ ਵਿੱਚ ਕੇਸ ਵੀ ਫਾਈਲ ਕਰਾਂਗੇ।